ਸ਼੍ਰੋਮਣੀ ਅਕਾਲੀ ਦਲ ਮੈਂਬਰ ਪੰਜਾਬ ਜਥੇਦਾਰ ਗੁਰਮੀਤ ਸਿੰਘ ਲੁਬਾਣਾ ਦੀ ਪ੍ਰਧਾਨਗੀ ਹੇਠ ਲੋਕ ਸਭਾ ਹਲਕਾ ਗੁਰਦਾਸਪੁਰ ਦੇ ਉਮੀਦਵਾਰ ਡਾ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਕੋਰ ਕਮੇਟੀ ਮੈਂਬਰ ਬੀਬੀ ਜਗੀਰ ਕੌਰ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਜ਼ਿਲ੍ਹਾ ਗੁਰਦਾਸਪੁਰ ਤੋਂ ਪੱਤਰਕਾਰ ਜਤਿੰਦਰ ਸੋਢੀ ਅਤੇ ਭਾਰਤ ਭੂਸ਼ਣ ਦੀ ਖਾਸ ਰਿਪੋਰਟ।
ਪ੍ਰਧਾਨ ਜੀ, ਅੱਜ ਤੁਹਾਡੇ ਪਠਾਨਕੋਟ ਦੇ ਵਿੱਚ ਅਕਾਲੀ ਦਲ ਦੀ ਰੈਲੀ ਹੋਈ ਹੈ, ਬੀਬੀ ਜਗੀਰ ਕੌਰ ਵੀ ਪਹੁੰਚੇ ਸਨ। ਕਿਵੇਂ ਦਾ ਹੁੰਗਾਰਾ ਜਿਹੜਾ ਲੱਗਦਾ ਕਿ ਮਿਲ ਗਿਆ ਪਠਾਨਕੋਟ?
ਐਕਚੁਅਲੀ ਅਕਾਲੀ ਦਲ ਦੀ ਰੈਲੀ ਨਹੀਂ, ਇੱਕ ਬੈਠਕ ਕੀਤੀ ਹੈ ਜਿਹਦੇ ਵਿੱਚ ਬਹੁਤ ਸਤਿਕਾਰਯੋਗ ਸਾਡੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਰਹਿ ਚੁੱਕੇ ਨੇ, ਸ਼੍ਰੋਮਣੀ ਅਕਾਲੀ ਦਲ ਦੇ ਵਿਭਿੰਨ ਵਿਭਿੰਨ ਪਦਾਂ ਦੇ ਉੱਪਰ ਰਹਿ ਚੁੱਕੇ ਨੇ ਔਰ ਪੰਜਾਬ ਸਰਕਾਰ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ, ਉਹਦੇ ਵਿੱਚ ਸਾਬਕਾ ਮੰਤਰੀ ਵੀ, ਕੈਬਨਿਟ ਮੰਤਰੀ ਰਹੇ ਨੇ। ਇਹਨਾਂ ਦਾ ਬਹੁਤ ਜ਼ਿਆਦਾ ਪਿਆਰ ਹਰ ਇਲਾਕੇ 'ਚ ਹੈ, ਚਾਹੇ ਪਠਾਨਕੋਟ ਜ਼ਿਲ੍ਹਾ, ਚਾਹੇ ਗੁਰਦਾਸਪੁਰ ਜ਼ਿਲ੍ਹਾ, ਚਾਹੇ ਉਹਨਾਂ ਦਾ ਆਪਣਾ ਜ਼ਿਲ੍ਹਾ, ਕਿਉਂਕਿ ਇੱਕ ਡੇਰੇ ਦੀ ਸੇਵਾ ਵੀ ਕਰਦੇ ਨੇ। ਇਸ ਕਰਕੇ ਸਾਡੇ ਸਿਆਮਪੁਰ ਦੀ ਸੰਗਤ ਦੀ ਆਵਾਜ਼ ਹੈ ਕਿ ਬੀਬੀ ਜੀ ਨੂੰ ਇੱਕ ਵਾਰ ਜ਼ਰੂਰ ਬੁਲਾਓ। ਬੀਬੀ ਜੀ ਆਏ ਨਾ, ਆਪਣੇ ਉਹਨਾਂ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕੀਤਾ ਔਰ ਤੱਕੜੀ ਨਿਸ਼ਾਨ ਦੇ ਉੱਪਰ ਵੋਟਾਂ ਪਾਉਣ ਵਾਸਤੇ ਉਹਨਾਂ ਅਪੀਲ ਕੀਤੀ, ਕਿਉਂਕਿ
ਪਹਿ- ਪਹਿਲੀ ਵਾਰ ਤੱਕੜੀ ਚੋਣ ਨਿਸ਼ਾਨ ਮਿਲਿਆ, ਬੀਜੇਪੀ ਨਾਲ ਅੱਗੇ ਗੱਠਜੋੜ ਹੁੰਦਾ ਸੀ, ਕੀ ਲੱਗਦਾ ਕਿ ਕਿਵੇਂ ਦੇ ਨਤੀਜੇ ਆ?
ਤੱਕੜੀ ਨਿਸ਼ਾਨ ਜਿਹੜਾ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਜ਼ਿਲ੍ਹਾ ਗੁਰਦਾ- ਗੁਰਦਾਸਪੁਰ ਲੋਕ ਸਭਾ ਉਮੀਦਵਾਰੀ ਦੇ ਉੱਪਰ ਅੱਜ ਤੋਂ ਅਠਾਈ ਸਾਲ ਬਾਅਦ ਦੁਬਾਰਾ ਤੱਕੜੀ ਚੋਣ ਦੇ ਉੱਪਰ ਲੜ ਰਿਹਾ। ਤੱਕੜੀ ਦਾ ਬਹੁਤ ਜ਼ਿਆਦਾ ਲੋਕਾਂ ਨੂੰ ਪਿਆਰ ਮਿਲ ਰਿਹਾ, ਲੋਕੀ ਬਹੁਤ ਵੱਡੇ ਪੱਧਰ ਤੇ ਵੋਟਾਂ ਪਾਉਣਗੇ।
ਜੀ, ਅੱਜ ਪਠਾਨਕੋਟ ਦੇ ਵਿੱਚ ਪਹੁੰਚੇ ਹੋ, ਕਿਵੇਂ ਦਾ ਹੁੰਗਾਰਾ ਮਿਲਦਾ ਨਜ਼ਰ ਆ ਰਿਹਾ?
ਦੇਖੋ, ਆਪਾਂ ਦੇਸ਼ ਦੀ ਸਰਕਾਰ ਬਣਾਉਣ ਜਾ ਰਹੇ ਹਾਂ, ਲੋਕ ਸਭਾ ਦਾ ਉਮੀਦਵਾਰ ਚੁਣਨਾ ਹੈ।
ਜੀ।
ਅਸੀਂ ਲੋਕਾਂ ਨੇ ਫੈਸਲਾ ਕਰਨਾ ਹੈ ਕਿ ਕਿਹੜਾ ਉਮੀਦਵਾਰ ਚੁਣ ਕੇ ਭੇਜੀਏ ਜਿਹੜੇ ਸੱਚਮੁੱਚ ਹੀ ਪੰਜਾਬ ਦੇ ਮੁੱਦੇ, ਪੰਥ ਦੇ ਮੁੱਦੇ, ਲੋਕਾਂ ਦੇ ਮੁੱਦੇ ਜਿਹੜੇ ਉਹਨਾਂ ਦੇ ਹਿੱਤ ਹੋਣ, ਉਹਦੀ ਗੱਲ ਕਰ ਸਕੇ।
ਜੀ।
ਨੈਸ਼ਨਲ ਪਾਰਟੀਆਂ ਬਾਕੀ ਹਨ, ਇਹ ਕੇਵਲ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਹੈ।
ਜੀ।
ਜਦੋਂ ਕਿਤੇ ਪਾਣੀਆਂ ਦੀ ਗੱਲ ਹੋਏਗੀ, ਕੋਈ ਪਾਰਟੀ ਨਹੀਂ ਗੱਲ ਕਰੇਗੀ, ਕਿਉਂਕਿ ਉਹਨਾਂ ਨੇ ਆਪਣੀ ਆਪਣੀ ਸਟੇਟਾਂ ਨੂੰ ਰਾਖੀ ਕਰਨੀ ਹੈ। ਕੇਵਲ ਤੇ ਕੇਵਲ ਸ਼੍ਰੋਮਣੀ ਅਕਾਲੀ ਦਲ ਦਾ ਨੁਮਾਇੰਦਾ ਹੋਏਗਾ ਜਿਹੜਾ ਜਾ ਕੇ ਉੱਥੇ ਬੋਲੇਗਾ, ਜਿਹਦਾ ਪਹਿਲਾਂ ਵੀ ਬੋਲਦੇ ਪਏ। ਸਾਡੇ ਨੁਮਾਇੰਦੇ ਬੋਲਦੇ, ਹੋਰ ਕੋਈ ਨਹੀਂ ਬੋਲਦਾ। ਜਦੋਂ ਚੁਰਾਸੀ ਦੇ ਕਾਤਲਾਂ ਨੂੰ ਸਜ਼ਾਵਾਂ ਦਿਵਾਉਣ ਦੀ ਗੱਲ ਹੋਏਗੀ, ਸੱਜਣ ਕੁਮਾਰ, ਜਗਦੀਸ਼ ਟਾਈਟਲਰ ਵਰਗੇ ਨੂੰ ਸਜ਼ਾਵਾਂ ਕਿਹਨੇ ਦਵਾਈਆਂ? ਅਸੀਂ ਬੋਲ ਕੇ ਦਵਾਈਆਂ ਤੇ ਬਾਕੀ ਕੇਸ ਵੀ ਅਸੀਂ ਪਟਾਏ ਤੇ ਉੱਥੇ ਕਰਾਏ, ਤੇ ਉਹ ਤਾਂ ਹੀ ਕਰ- ਹੋਣਗੇ ਜੇ ਆਪਣੀ ਖੇਤਰੀ ਪਾਰਟੀ ਹੋਏਗੀ, ਸਾਡੀ ਸਰਕਾਰ, ਸਾਡੀ ਨੁਮਾਇੰਦਗੀ ਹੋਏਗੀ, ਨਹੀਂ ਤੇ ਹੋਰ ਕੋਈ ਨਹੀਂ ਕਰੇਗਾ। ਜੇ ਅਸੀਂ ਕਹੀਏ ਡਿਵੈਲਪਮੈਂਟ ਦੀ ਗੱਲ, ਅੱਜ ਦੇਖ ਲਓ, ਜੇ ਸਾਡੀ ਉੱਥੇ ਤਾਕਤ ਨਹੀਂ ਤੇ ਆਰਡੀਐਫ ਹੀ ਬੰਦ, ਜੀਐਸਟੀ ਇੱਥੇ ਝੂਟੇ ਲੈਣ ਵਾਸਤੇ ਉੱਥੇ ਜਾਂਦਾ ਹੈ। ਜੇ ਅਸੀਂ ਇਹ ਮੰਗ ਰੱਖੀ ਹੈ ਕਿ ਜੀਐਸਟੀ ਜਿਹੜਾ ਪਹਿਲਾਂ ਸਾਡਾ ਸ਼ੇਅਰ ਜਿਹੜਾ ਉਹ ਇੱਥੇ ਜਮ੍ਹਾਂ ਹੋਵੇ, ਬਾਕੀ ਉੱਪਰ ਜਾਵੇ। ਦੂਜੀ ਗੱਲ ਕਿ ਸਾਡੇ ਬਾਰਡਰ ਖੋਲ੍ਹੇ ਜਾਣ, ਵਾਹਗਾ ਬਾਰਡਰ ਖੋਲ੍ਹਿਆ ਜਾਵੇ। ਜੇ ਗੁਜਰਾਤ ਦੀ ਪੋਰਟ ਖੁੱਲ੍ਹ ਸਕਦੀ ਹੈ, ਉੱਥੇ ਵਪਾਰ ਹੋ ਸਕਦਾ, ਤੇ ਸਾਡੇ ਬਾਗੇ ਬਾਰਡਰ ਨੂੰ ਕੀ ਹੈ? ਸੋ ਇਹ ਸਾਰੀਆਂ ਗੱਲਾਂ ਉਹੀ ਕਰੇਗਾ ਜਿਹੜੇ ਪੰਜਾਬ ਦੇ ਹਿੱਤ ਦੇਖਦੇ ਹੋਣ।
ਪਹਿਲਾਂ ਗੱਠਜੋੜ ਦੇ ਨਾਲ ਅ, ਹੁੰਦਾ ਸੀ, ਹੁਣ ਇਕੱਲੇ ਚੋਣ ਲੜ ਰਹੇ ਹੋ, ਕਿਵੇਂ ਲੱਗਦਾ ਕਿਵੇਂ ਦੇ ਨਤੀਜੇ ਆਉਣਗੇ?
ਕੋਈ ਫਰਕ ਨਹੀਂ ਜੀ, ਨਤੀਜਿਆਂ ਦੀ ਬਾਅਦ ਦੀ ਗੱਲ ਹੈ, ਪਰ ਇੱਕ ਗੱਲ ਹੈਗੀ ਹੈ, ਲੋਕਾਂ ਦੇ ਮਨ 'ਚ ਸੋਚ ਹੈਗੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਅਸੀਂ ਤਕੜਾ ਕਰਨਾ।
ਜੀ।
ਸਰਦਾਰ ਜੀ, ਅੱਜ ਅਹਿਮ ਮੀਟਿੰਗ ਹੋਈ ਹੈ ਪਠਾਨਕੋਟ ਦੇ ਵਿੱਚ, ਬੀਬੀ ਜਗੀਰ ਕੌਰ ਨੇ ਸ਼ਿਰਕਤ ਕੀਤੀ ਸੀ, ਹੋਰ ਵੀ ਇਲਾਕੇ ਦੇ ਅਕਾਲੀ ਵਰਕਰ ਵੱਡੀ ਗਿਣਤੀ 'ਚ ਪਹੁੰਚੇ ਸਨ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਬੀਬੀ ਜਗੀਰ ਕੌਰ ਜੀ ਸਪੈਸ਼ਲ ਬੇਗੋਵਾਲ ਤੋਂ, ਜੋ ਇੱਕ ਡੇਰੇ ਦੇ ਮੁਖੀ ਵੀ ਨੇ, ਕੋਰ ਕਮੇਟੀ ਦੇ ਮੈਂਬਰ ਵੀ ਨੇ, ਸ਼੍ਰੋਮਣੀ ਪ੍ਰਬੰਧਕ ਕਮੇਟੀ ਐਸਜੀਪੀਸੀ ਦੇ ਸਾਬਕਾ ਪ੍ਰਧਾਨ ਵੀ ਨੇ, ਉੱਚ ਅਹੁਦਿਆਂ ਤੇ ਰਹੇ ਨੇ। ਉਹ ਇੱਥੇ ਪ੍ਰਚਾਰ ਵਾਸਤੇ ਇੱਥੇ ਪਹੁੰਚੇ ਸਨ ਡਾਕਟਰ ਦਲਜੀਤ ਸਿੰਘ ਚੀਮਾ ਦੇ ਹੱਕ ਵਿੱਚ ਔਰ ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਤੁਸੀਂ ਸਾਰਾ ਦੇਖ ਹੀ ਲਿਆ, ਕਾਂਗਰਸ ਵੀ ਦੇਖ ਲਈ, ਦੂਸਰੀਆਂ ਪਾਰਟੀਆਂ ਵੀ ਦੇਖ ਲਈਆਂ, ਇਸ ਕਰਕੇ ਜੇ ਕੋਈ ਅਕਾਲੀ ਦਲ ਕੋਲੋਂ ਕੋਈ ਗਲਤੀ ਹੋਈ ਹੈ, ਮੈਂ ਝੋਲੀ ਮੰਗ ਕੇ ਤੁਹਾਨੂੰ ਤੁਹਾਡੇ ਤੋਂ ਵੋਟ ਮੰਗਦੀ ਹਾਂ ਔਰ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਅਗਰ ਕੋਈ ਅਣਜਾਣੇ ਅਣਜਾਣੇ 'ਚ ਗਲਤੀ ਅਕਾਲੀ ਦਲ ਕੋਲੋਂ ਹੋਈ ਤਾਂ ਉਹ ਮਾਫ ਕੀਤੀ ਜਾਏ ਔਰ ਆਪਣੀ ਖੇਤਰੀ ਪਾਰਟੀ ਨੂੰ ਨਾ ਭੁੱਲਿਓ, ਆਪਣੀ ਖੇਤਰੀ ਪਾਰਟੀ ਨੂੰ ਕਾਮਯਾਬ ਕਰਕੇ ਡਾਕਟਰ ਦਲਜੀਤ ਸਿੰਘ ਚੀਮਾ ਨੂੰ ਕਾਮਯਾਬ ਕਰੋ।